ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਵਾਹਿਗੁਰੂ ਤੁਹਾਡੇ ਘਰੇ ਸਦਾ ਖੁਸ਼ੀਆਂ ਖੇੜੇ ਲੈ ਕੇ ਆਵੇ। ਸੋ ਅੱਜ ਆਪਾਂ ਗੱਲ ਕਰਦੇ ਹਾਂ ਕਿਸੇ ਨੂੰ ਦੁੱਖ ਦੇਣ ਦੀ। ਕਿਸੇ ਨੂੰ ਦੁੱਖ ਦੇਣਾ, ਜਾਣ ਬੁੱਝ ਕੇ ਕਿਸੇ ਨੂੰ ਪਰੇਸ਼ਾਨ ਕਰਨਾ, ਆਪਾਂ ਉਹ ਚੀਜ਼ ਬਾਰੇ ਗੱਲ ਕਰਦੇ ਹਾਂ ਵੀ ਉਹ ਕਿੱਦਾਂ ਫੀਲ ਹੁੰਦਾ। ਮੈਂ ਤੁਹਾਨੂੰ ਕਿਹਾ ਵੀ ਮੈਂ ਉਹੀ ਗੱਲਾਂ ਕਰਦੀ ਹਾਂ ਜੋ ਮੈਂ ਹੰਢਾਈਆਂ ਹੋਈਆਂ ਅਤੇ ਫੀਲ ਵੀ ਕੀਤੀਆਂ ਹੋਈਆਂ ਜ਼ਿੰਦਗੀ 'ਚ। ਸੋ ਜਦੋਂ ਤੁਸੀਂ ਕਿਸੇ ਨੂੰ ਦੁੱਖ ਦਿੰਦੇ ਹੋ ਨਾ, ਤੇ ਇਹ ਜ਼ਰੂਰ ਸੋਚਿਆ ਕਰੋ ਵੀ ਦੁੱਖ ਦੇਣ ਵਾਲਾ ਤਾਂ ਦੁੱਖ, ਜਿਹਨੂੰ ਤੁਸੀਂ ਦੁੱਖ ਦਿੰਦੇ ਹੋ ਉਹ ਤਾਂ ਠੀਕ ਹੈ, ਸਹਿ ਲੈਂਦਾ, ਉਹਨੂੰ ਸਹਿਣੇ ਆ ਜਾਂਦੇ ਹੈ, ਪਰ ਜਿਹੜੀਆਂ ਉਹਦੇ ਅੰਦਰੋਂ ਬਦਦੁਆਵਾਂ ਨਿਕਲਦੀਆਂ ਹੈ ਨਾ, ਉਹਨਾਂ ਤੋਂ ਫਿਰ ਤੁਹਾਨੂੰ ਕੋਈ ਬਚਾ ਨਹੀਂ ਸਕਦਾ। ਠੀਕ ਉਹਦੀਆਂ ਕੋਈ ਮਜਬੂਰੀਆਂ ਹੁੰਦੀਆਂ, ਉਹ ਮਜਬੂਰ ਹੁੰਦਾ ਵਿਚਾਰਾ, ਕਿਸੇ ਕਾਰਨ ਕਿਸੇ ਚੀਜ਼ ਕਰਕੇ ਉਹ ਮਜਬੂਰ ਹੁੰਦਾ, ਉਹ ਦੁੱਖ ਝੱਲਦਾ, ਸਭ ਕੁਝ ਝੱਲਦਾ। ਪਰ ਇੰਨੇ ਦੁੱਖ ਨਾ ਕਿਸੇ ਨੂੰ ਦਿਓ ਵੀ ਉਹ ਦੁੱਖ ਤੁਹਾਡੇ ਕੱਲ੍ਹ ਨੂੰ ਜ਼ਖਮ ਬਣ ਜਾਣ, ਤੁਹਾਡੇ ਵੀ ਬਣਨਗੇ। ਕਿਸੇ ਨੂੰ ਦੁੱਖ ਦੇ ਕੇ ਕਦੇ ਸੋਚੋ ਨਾ ਵੀ ਤੁਹਾਨੂੰ ਸੁੱਖ ਮਿਲਣਗੇ, ਕਦੇ ਨਹੀਂ ਮਿਲਦੇ। ਜਦੋਂ ਤੁਸੀਂ ਕਿਸੇ ਦੀਆਂ ਭਾਵਨਾਵਾਂ ਨਾਲ ਖੇਡਦੇ ਹੋ, ਸੱਟ ਮਾਰਦੇ ਹੋ ਉਹਨਾਂ ਦੇ, ਉਹ ਉਹ ਬੰਦੇ ਨੂੰ ਅਹਿਸਾਸ ਕਰਵਾਉਂਦੇ ਹੋ ਵੀ ਤੂੰ ਆਏਂ ਆ, ਤੂੰ ਬਾਹ ਐ, ਉਹਨੂੰ ਉਹਨੂੰ ਵਿਚਾਰੇ ਨੂੰ ਉਹਦੀਆਂ ਨਜ਼ਰਾਂ 'ਚ ਸਿੱਟੀ ਰੱਖਦੇ ਹੋ, ਤਾਂ ਤਿਆਰ ਰਹੋ, ਇੱਕ ਦਿਨ ਤੁਹਾਨੂੰ ਇਹ ਚੀਜ਼ਾਂ ਤੁਹਾਡੇ ਕੋਲੇ ਵਾਪਸ ਆਉਣਗੀਆਂ, ਜ਼ਰੂਰ ਆਉਣਗੀਆਂ। ਮੇਰਾ ਦਾਅਵਾ, ਮੈਂ ਅੱਖੀਂ ਦੇਖ ਰਹੀ ਹਾਂ ਮੁੜਦੀਆਂ, ਸਭ ਕੋਲੇ ਮੁੜਦੀਆਂ। ਇਹ ਦੁਨੀਆ ਐਸੀ ਹੈ, ਇਹ ਮੈਂ ਮੈਨੂੰ ਲੱਗਦਾ ਵੀ ਸ਼ਾਇਦ ਜਿੰਨਾ ਮੈਂ ਜਾਣ ਚੁੱਕੀ ਹਾਂ ਨਾ, ਮੈਨੂੰ ਲੱਗਦਾ ਜਾਣਦੇ ਸਾਰੇ ਹੋਣਗੇ, ਬਟ ਕੋਈ ਸ਼ੇਅਰ ਨਹੀਂ ਕਰਦਾ। ਕੋਈ ਬੰਦੇ ਦਾ ਕੰਮ ਹੁੰਦਾ ਤੁਹਾਨੂੰ ਜਾਣ ਬੁੱਝ ਕੇ ਉਹ ਦੁੱਖ ਦਿੰਦਾ, ਤੁਹਾਨੂੰ ਉਹ ਗੱਲ ਕਹਿੰਦਾ ਜਿਹੜੀ ਤੁਹਾਡੇ ਮਾਇੰਡ 'ਚ ਲੱਗਦੀ ਹੈ, ਤੁਹਾਨੂੰ ਤਕਲੀਫ ਆਉਂਦੀ ਹੈ, ਤੁਸੀਂ ਬਹੁਤ ਦਰਦ ਝੱਲਦੇ ਹੋ। ਪਰ ਮੈਂ ਮਹਾਰਾਜ ਨੂੰ ਜਾਣ ਕੇ ਕਹਿਣੀ ਆ ਵੀ ਕਿਸੇ ਨੂੰ ਦੁੱਖ ਦੇਣ ਵਾਲਾ ਬੰਦਾ ਕਦੇ ਖੁਸ਼ ਰਹਿ ਨਹੀਂ ਸਕਦਾ, ਕਿਉਂਕਿ ਉਹਦੀਆਂ ਬਦਦੁਆਵਾਂ ਉਹਨੂੰ ਲੈ ਲੈਂਦੀਆਂ। ਉਹ ਝੱਲ ਲੈਂਦਾ ਦੁੱਖ, ਉਹਨੂੰ ਸਹਿਣੇ ਆ ਜਾਂਦੇ, ਕਿਉਂਕਿ ਉਹਨੇ ਤਕਲੀਫਾਂ ਹੀ ਜ਼ਿੰਦਗੀ 'ਚ ਇੰਨੀਆਂ ਕੱਟ ਲਈਆਂ ਹੁੰਦੀਆਂ, ਉਹਨੂੰ ਦੁੱਖਾਂ ਦਾਖਾਂ ਨਾਲ ਫਿਰ ਕੋਈ ਫਰਕ ਨਹੀਂ ਪੈਂਦਾ, ਉਹ ਪੱਥਰ ਬਣ ਜਾਂਦਾ। ਸਭ ਦੀਆਂ ਸੁਣਦਾ ਅਤੇ ਪਰ ਸਬਰ ਕਰ ਲੈਂਦਾ ਵੀ ਇੱਕ ਦਿਨ ਐਸਾ ਜ਼ਰੂਰ ਆਵੇਗਾ ਵੀ ਇਹਨਾਂ ਨੂੰ ਇਹ ਗੱਲਾਂ ਜਿਹੜੀਆਂ ਮੈਨੂੰ ਕਹੀਆਂ, ਇਹਨਾਂ ਨੂੰ ਮੋੜ ਕੇ ਇਹਨਾਂ ਦੇ ਝੋਲੀ 'ਚ ਪੈਣਗੀਆਂ ਹੀ ਪੈਣਗੀਆਂ। ਅਤੇ ਬੇਵਕੂਫ ਦੁਨੀਆ ਪਤਾ ਉਹਨੂੰ ਕੀ ਸਮਝ ਲੈਂਦੀ ਹੈ? ਉਹਨੂੰ ਸਮਝ ਲੈਂਦੀ ਹੈ ਵੀ ਇਹ ਤਾਂ ਮੂਰਖ ਹੈ, ਇਹਨੂੰ ਤਾਂ ਪਤਾ ਹੀ ਨਹੀਂ ਕਾਸੇ ਦਾ, ਮੈਂ ਇਹਦੇ ਨਾਲ ਬਹਿਬਤਾ ਕਰੀ ਜਾਂਦਾ, ਇਹਨੂੰ ਪਤਾ ਨਹੀਂ ਲੱਗ ਰਿਹਾ। ਕਿਉਂ ਨਹੀਂ ਪਤਾ ਲੱਗ ਰਿਹਾ? ਸਾਰਾ ਪਤਾ ਹੁੰਦਾ। ਬੰਦਾ ਕਈ ਵਾਰੀ ਨਾ ਸਭ ਕੁਝ ਜਾਣ ਕੇ ਵੀ ਚੁੱਪ ਹੁੰਦਾ, ਉਹਦੀਆਂ ਮਜਬੂਰੀਆਂ ਕਾਰਨ ਉਹ ਚੁੱਪ ਹੁੰਦਾ, ਉਹ ਸੋਚਦਾ ਵੀ ਕੋਈ ਗੱਲ ਨਹੀਂ, ਕੁਛ ਗੱਲਾਂ ਉਹ ਮਹਾਰਾਜ 'ਤੇ ਛੱਡ ਦਿੰਦਾ। ਜੇ ਆਪਾਂ ਕਿਸੇ ਨੂੰ ਇੱਜ਼ਤ ਦਿੰਦੇ ਹਾਂ ਨਾ, ਤਾਂ ਹੀ ਇੱਜ਼ਤ ਮਿਲਦੀ ਆ। ਜੇ ਤੁਸੀਂ ਕਿਸੇ ਨੂੰ ਦੁੱਖ ਦਿਓਗੇ ਤਾਂ ਤੁਹਾਨੂੰ ਦੁੱਖ ਹੀ ਮਿਲਣਗੇ। ਮੈਂ ਚੀਜ਼ਾਂ ਝੱਲੀਆਂ ਤਾਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਕੋਈ ਫਿਲਮ ਵੇਖ ਕੇ ਤਾਂ ਮੈਂ ਤੁਹਾਡੇ ਨਾਲ ਗੱਲਾਂ ਨਹੀਂ ਕਰਦੀ, ਪਰ ਮੈਂ ਦੱਸ ਰਹੀ ਹਾਂ, ਜਦੋਂ ਕਿਸੇ ਨੂੰ ਤੁਸੀਂ ਇਹ ਦਿਖਾਉਣ 'ਚ ਲੱਗ ਜਾਂਦੇ ਹੋ ਨਾ ਵੀ ਤੂੰ ਛੋਟਾ ਹੈ, ਤੂੰ ਨੀ ਨੀਵਾਂ ਹੈ, ਤੂੰ ਗਰੀਬ ਹੈ, ਤੂੰ ਐਂ ਆ, ਹੱਸ ਕੇ ਗੱਲ ਕਰਦੇ ਹੋ, ਠੀਕ ਹੈ, ਉਹ ਜਰ ਤਾਂ ਸਭ ਕੁਛ ਜਾਂਦਾ, ਪਰ ਜਿਹੜੀਆਂ ਉਹਦੇ ਅੰਦਰੋਂ ਬਦਦੁਆਵਾਂ ਨਿਕਲਦੀਆਂ ਨਾ, ਉਹਨਾਂ ਦਾ ਤੁਸੀਂ ਤੁਹਾਡੇ ਕੋਲ ਕੋਈ ਹੱਲ ਨਹੀਂ ਹੈਗਾ।
ਕਿਉਂਕਿ ਉਹ ਅੰਦਰਲੀ ਆਤਮਾ ਚੋਂ ਨਿਕਲਦੀਆਂ, ਦੁਖੀ ਆਤਮਾ ਚੋਂ ਨਿਕਲਦੀਆਂ ਜਦੋਂ ਕਿਸੇ ਨੂੰ ਨਿਕਲਦੀਆਂ ਹੈਗੀਆਂ। ਸੋ ਕਿਸੇ ਨੂੰ ਦੁੱਖ ਇੰਨਾ ਨਾ ਦਿਆ ਕਰੋ ਵੀ ਉਹ ਤਪ ਕੇ ਤੁਹਾਨੂੰ ਦਿਲੋਂ ਦਿਲ ਇੰਨੀਆਂ ਬਦਦੁਆਵਾਂ ਦਿੰਦਾ ਹੋਵੇ। ਠੀਕ ਆ, ਉਹ ਬੋਲ ਨਹੀਂ ਸਕਦਾ ਅਤੇ ਪਰ ਉਹ ਬਦਦੁਆਵਾਂ ਦਿੰਦਾ ਹੋਵੇ ਅਤੇ ਰੋਂਦਾ ਵੀ ਹੋਵੇ। ਜਿਹੜਾ ਬੰਦਾ ਕਿਸੇ ਨੂੰ ਕਿਸੇ ਨੂੰ ਦੁਖੀ ਕਰਦਾ ਨਾ, ਉਹ ਇਕੱਲਾ ਬਹਿ ਕੇ ਰੋਂਦਾ ਅਤੇ ਰੋ ਕੇ ਬਦਦੁਆਵਾਂ ਦਿੰਦਾ, ਉਹ ਬੰਦੇ ਨੂੰ ਮਾਰ ਦਿੰਦੀਆਂ। ਇਹ ਚੀਜ਼ਾਂ ਮੈਂ ਦੇਖ ਚੁੱਕੀ ਹਾਂ। ਕਹਿੰਦੇ ਨਹੀਂ ਹੁੰਦੇ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਪਰੇਸ਼ਾਨ? ਜੋ ਕਰਦਾ ਨਾ, ਇਹ ਇਹ ਨਾ ਸੋਚਿਆ ਕਰੇ ਵੀ ਮੈਂ ਉਹ 'ਤੇ ਜ਼ੁਲਮ ਕਰ ਰਿਹਾ, ਉਹ ਸਹਿ ਰਿਹਾ। ਰੱਬ ਨਾ ਆਪਣੇ ਆਪ ਨੂੰ ਸਮਝੇ, ਰੱਬ ਤਾਂ ਉੱਪਰ ਰਹਿੰਦਾ। ਆਹੀ ਲੋਕਾਂ 'ਚ ਕਮੀਆਂ ਕਰਕੇ ਮੈਨੂੰ ਲੋਕਾਂ ਤੋਂ ਥੋੜ੍ਹੀ ਜਿਹੀ ਚਿੜ ਆਉਂਦੀ ਹੈ, ਆਪਣੇ ਆਪ ਨੂੰ ਰੱਬ ਸਮਝਣ ਲੱਗ ਜਾਂਦੇ ਆ ਵੀ ਅਸੀਂ ਤਾਂ ਰੱਬ ਹਾਂ, ਦੁੱਖ ਦੇਣ ਲੱਗ ਜਾਂਦੇ ਆ ਅਤੇ ਇਹ ਭੁੱਲ ਜਾਂਦੇ ਵੀ ਸਾਨੂੰ ਵੀ ਦੁੱਖ ਦੇਣ ਵਾਲਾ ਉੱਪਰ ਬੈਠਾ। ਮੈਂ ਵੇਖੀਆਂ ਇਹ ਚੀਜ਼ਾਂ। ਥੋੜ੍ਹਾ ਜਿਹਾ ਤੁਸੀਂ ਘਰ ਦੇ ਵਿੱਚ ਤੰਗ ਹੋ ਨਾ, ਤੁਹਾਡੇ 'ਤੇ ਤੰਗੀ ਚੱਲ ਰਹੀ ਹੈ, ਤੁਸੀਂ ਤੁਹਾਡੀ ਕੰਡੀਸ਼ਨ ਟਾਈਟ ਆ ਹੈ ਨਾ, ਤਾਂ ਕੁਛ ਕੁ ਲੋਕ ਤੁਹਾਨੂੰ ਰਿਲੀਜ਼ ਕਰਾਉਣ 'ਚ ਹੀ ਲੱਗ ਜਾਂਦੇ ਆ ਵੀ ਤੂੰ ਤਾਂ ਐਂ ਆ, ਤੂੰ ਤਾਂ ਬਾਂ, ਕਮੀਆਂ ਹੀ ਕੱਢੀ ਜਾਣਗੇ। ਮਾੜੇ ਬੰਦੇ 'ਚੋਂ ਕਮੀਆਂ ਹੀ ਕੱਢੀ ਜਾਣਗੇ। ਇੱਕ ਤਾਂ ਉਹਨੂੰ ਉਹਦੀ ਤੰਗੀ ਨੇ ਮਾਰ ਰੱਖਿਆ ਹੁੰਦਾ, ਉੱਪਰੋਂ ਲੋਕ ਮਾਰ ਦਿੰਦੇ ਆ। ਪਰ ਕਮਜ਼ੋਰ ਨਾ ਇੰਨੇ ਬਣਿਓ ਵੀ ਕੋਈ ਤੁਹਾਨੂੰ ਦੁੱਖ ਦੇਈ ਜਾਵੇ, ਤੁਸੀਂ ਝੱਲੀ ਜਾਓ, ਝੱਲੀ ਜਾਓ, ਕਿਉਂਕਿ ਮੈਂ ਇਹ ਚੀਜ਼ਾਂ ਦੇਖੀਆਂ, ਜਿੰਨਾ ਤੁਸੀਂ ਦੁੱਖ ਝੱਲੋਗੇ ਉਨਾ ਤੁਹਾਡੇ ਅਗਲਾ ਸਿਰ ਚੜ੍ਹਦਾ। ਇੱਕ ਨਾ ਇੱਕ ਦਿਨ ਤਾਂ ਤੁਹਾਨੂੰ ਅਗਲੇ ਨੂੰ ਜਵਾਬ ਦੇਣਾ ਹੀ ਪੈਂਦਾ। ਜੇ ਤੁਸੀਂ ਨਹੀਂ ਜਵਾਬ ਦੇਵੋਗੇ ਤਾਂ ਤੁਹਾਡੀਆਂ ਇਹਨਾਂ ਚੀਜ਼ਾਂ ਦਾ ਫਾਇਦਾ ਬਾਰ-ਬਾਰ ਚੱਕਿਆ ਜਾਂਦਾ, ਬਾਰ-ਬਾਰ ਤੁਹਾਡੀ ਇਨਸਲਟ ਹੋਊਗੀ, ਬਾਰ-ਬਾਰ ਤੁਹਾਨੂੰ ਨੀਵਾਂ ਦਿਖਾਇਆ ਜਾਊਗਾ। ਮੈਂ ਕਹਿੰਦੀ ਹਾਂ, ਜਦੋਂ ਆਪਾਂ ਕਿਸੇ ਨੂੰ ਦੁੱਖ ਨਹੀਂ ਦਿੰਦੇ, ਆਪਾਂ ਕਿਸੇ ਨੂੰ ਚੁੱਭਵੀਂ ਗੱਲ ਨਹੀਂ ਕਹਿੰਦੇ, ਮਾੜੀ ਨਹੀਂ ਕਹਿੰਦੇ, ਫਿਰ ਕਿਉਂ ਝੱਲੀਏ ਕਿਸੇ ਦੀਆਂ? ਕੋਈ ਤੁਹਾਡੇ ਕੰਮ ਨਹੀਂ ਆਉਂਦਾ, ਕਾਹਦੀਆਂ ਝੱਲੋਗੇ ਤੁਸੀਂ ਦੱਸੋ? ਮੈਨੂੰ ਲੱਗਦਾ ਵੀ ਮੈਂ ਜ਼ਿੰਦਗੀ ਦੇ ਵਿੱਚ ਜਿੰਨੀ ਬਿਮਾਰ ਹੋਈ ਹਾਂ, ਕਦੇ ਕਦੇ ਮੇਰਾ ਪੈ ਕੀ ਇਕੱਲੀ ਦਾ ਰੋਣ ਨਿਕਲ ਜਾਂਦਾ। ਹੁਣ ਨਹੀਂ ਆਪਾਂ ਰੋਂਦੇ ਰੋਂਦੇ, ਸਭ ਰੱਬ 'ਤੇ ਡੋਰਾਂ ਛੱਡਤੀਆਂ ਅਤੇ ਵਾਹਿਗੁਰੂ ਆਪਣੇ ਨਾਲ ਹੈ, ਆਪਣੇ ਵਿਗੜੇ ਕੰਮ ਵੀ ਉਹ ਕਰ ਰਿਹਾ। ਇੱਦੋਂ ਵੱਧ ਕੇ ਮੈਨੂੰ ਰੱਬ ਤੋਂ ਹੋਰ ਕੁਛ ਨਹੀਂ ਚਾਹੀਦਾ। ਜਦੋਂ ਤੁਸੀਂ ਇਹ ਗੱਲਾਂ ਦੇ ਵਿੱਚ ਬਹਿ ਕੇ ਸੋਚਾਂ 'ਚ ਪੈ ਜਾਂਦੇ ਹੋ ਨਾ ਵੀ ਸਾਡੇ ਨਾਲ ਕੌਣ ਕੀ ਕਰ ਰਿਹਾ, ਕੌਣ ਕੀ ਕਰ ਰਿਹਾ, ਮੈਂ ਕਹਿੰਦੀ ਜ਼ੁਲਮ ਝੱਲੋ ਨਾ। ਜੇ ਤੁਸੀਂ ਜ਼ੁਲਮ ਝੱਲਣ ਲੱਗ ਗਏ ਨਾ, ਤੁਹਾਡੇ 'ਤੇ ਬਾਰ-ਬਾਰ ਜ਼ੁਲਮ ਹੋਣਗੇ, ਸਾਰੀ ਜ਼ਿੰਦਗੀ ਤੁਹਾਡੀ ਐਂ ਟੱਪ ਜਾਣੀ ਹੈ ਜ਼ੁਲਮ ਸਹਿੰਦਿਆਂ ਦੀ। ਅਤੇ ਜ਼ੁਲਮ ਕਰਨ ਵਾਲਿਆਂ ਨੂੰ ਬਿਲਕੁਲ ਸ਼ਰਮ ਨਹੀਂ ਆਉਂਦੀ। ਜਿੰਨਾ ਚਿਰ ਤੁਸੀਂ ਬਗਾਵਤ ਨਹੀਂ ਕਰਦੇ ਨਾ, ਅਗਲੇ ਨਾਲ ਬੋਲਦੇ ਨਹੀਂ, ਉਨਾ ਚਿਰ ਤੁਹਾਡੇ ਨਾਲ ਇਹ ਗੱਲਾਂ ਹੋਣਗੀਆਂ ਹੀ ਹੋਣਗੀਆਂ। ਬੇਵਕੂਫ ਦੁਨੀਆ ਤੁਹਾਡੀਆਂ ਭਾਵਨਾਵਾਂ ਨੂੰ ਨਹੀਂ ਸਮਝਦੀ। ਕੋਈ ਨਹੀਂ ਸਮਝਦਾ ਵੀ ਤੁਸੀਂ ਕੀ ਕਰਦੇ ਹੋ, ਕੀ ਨਹੀਂ ਕਰਦੇ। ਤੁਸੀਂ ਜ਼ਿੰਦਗੀ 'ਚ ਦੁਖੀ ਹੋ, ਸੁਖੀ ਹੋ, ਕਿਸੇ ਨੂੰ ਕੋਈ ਮਤਲਬ ਨਹੀਂ ਤੁਹਾਡੇ ਤੱਕ। ਹਰ ਇੱਕ ਬੰਦਾ ਆਪਣਾ ਉੱਲੂ ਸਿੱਧਾ ਰੱਖਣਾ ਚਾਹੁੰਦਾ ਅਤੇ ਦੁਨੀਆਂਦਾਰੀ ਐਸੀ ਹੈ ਵੀ ਜਿੰਨਾ ਚਿਰ ਤੁਸੀਂ ਕਿਸੇ ਨਾਲ ਅੱਖ ਚੱਕ ਪਾ ਕੇ ਗੱਲ ਨਹੀਂ ਕਰਦੇ, ਲੋਕ ਤੁਹਾਡਾ ਫਾਇਦਾ ਚੱਕਣੋਂ ਨਹੀਂ ਹਟਦੇ। ਇੰਨੀ ਕੁ ਕਮਜ਼ੋਰੀ ਤੁਹਾਡੀ ਕਿਸੇ ਨੂੰ ਪਤਾ ਲੱਗ ਜੇ ਇੰਨੀ ਕੁ, ਤਾਂ ਤੁਹਾਡੇ ਨਾ ਲੋਕ ਚਾਕੂ ਲੈ ਕੇ ਆ ਜਾਂਦੇ ਆ ਨੇੜੇ ਵੀ ਉਹ ਜਿਹੜੀ ਉਹਦੀ ਕਮਜ਼ੋਰੀ ਹੈ, ਜਿਹੜਾ ਜ਼ਖਮ ਆ, ਉਹਦੇ ਵਿੱਚ ਚਾਕੂ ਮਾਰੀਏ, ਦੇਖੀਏ ਇਹਦੇ ਦਰਦ ਕਿੰਨਾ ਕੁ ਹੁੰਦਾ। ਐਡੇ ਬੇਰਹਿਮ ਲੋਕ ਵੀ ਹੁੰਦੇ ਵਿੱਚ ਵੀ ਐਂ ਕਰਦ ਮਾਰ ਕੇ ਦੇਖਣਗੇ ਇਹਨੂੰ ਤਕਲੀਫ ਕਿੰਨੀ ਕੁ ਆਉਂਦੀ ਹੈ।
ਸਮਾਂ ਹੁੰਦਾ ਜਦੋਂ ਬੰਦੇ ਦੀ ਉਮਰ ਛੋਟੀ ਹੁੰਦੀ ਹੈ ਜਾਂ ਬੰਦੇ 'ਤੇ ਛੋਟੀ ਉਮਰ 'ਚ ਵੱਡੇ ਬੋਝ ਪੈ ਜਾਂਦੇ ਆ, ਕਬੀਲਦਾਰੀਆਂ ਪੈ ਜਾਂਦੀਆਂ, ਉਹਨੂੰ ਮਤਲਬ ਵਿਚਾਰੇ ਨੂੰ ਕਈ ਵਾਰੀ ਨਹੀਂ ਪਤਾ ਲੱਗਦਾ ਵੀ ਉਹ ਮਾੜਾ ਕਰ ਰਿਹਾ ਕਿ ਚੰਗਾ ਕਰ ਰਿਹਾ। ਨੌਲੇਜ ਨਹੀਂ ਹੁੰਦੀ, ਕਿਉਂਕਿ ਜਿਹੜੀ ਅਕਲ ਹੁੰਦੀ ਆ ਉਹ ਉਸ ਟਾਈਮ ਖਤਮ ਹੋ ਜਾਂਦੀ ਹੈ ਜਦੋਂ ਤੁਹਾਡੇ ਛੋਟੀ ਉਮਰ 'ਚ ਕਬੀਲਦਾਰੀਆਂ ਗਲ ਪੈ ਜਾਂਦੀਆਂ। ਤੁਹਾਨੂੰ ਨਹੀਂ ਪਤਾ ਹੁੰਦਾ ਦੁਨੀਆਂਦਾਰੀ ਦਾ ਕੀ ਮਾੜਾ ਕੀ ਚੰਗਾ, ਤੁਸੀਂ ਸੋਚ ਹੀ ਨਹੀਂ ਸਕਦੇ ਕਿਉਂਕਿ ਤੁਹਾਡੇ ਤੋਂ ਬੋਝ ਹੀ ਇੰਨਾ ਪੈ ਜਾਂਦਾ, ਕਬੀਲਦਾਰੀਆਂ ਦੱਬ ਲੈਂਦੀਆਂ ਤੁਹਾਨੂੰ। ਤੁਹਾਨੂੰ ਐਵੇਂ ਲੱਗਦਾ ਹੁੰਦਾ ਵੀ ਯਾਰ ਕਿਵੇਂ ਕਰੀਏ, ਕਿਵੇਂ ਜ਼ਿੰਦਗੀ ਬਤੀਤ ਕਰੀਏ, ਕੋਈ ਗੁੰਜਾਇਸ਼ ਨਹੀਂ ਹੁੰਦੀ ਉਸ ਟਾਈਮ। ਪਰ ਮੈਂ ਕਹਿਣੀ ਆ ਵੀ ਜੇ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋਣਾ ਨਾ ਤਾਂ ਰੱਬ ਤੋਂ ਹੀ ਮੰਗਿਆ ਕਰੋ। ਰੱਬ ਕਿਸੇ ਨੂੰ ਕੁਛ ਵੀ ਦੇ ਦੇ, ਕਦੇ ਮਿਹਣਾ ਨਹੀਂ ਦਿੰਦਾ। ਅਤੇ ਭੈਣ ਭਰਾ ਰਿਸ਼ਤੇਦਾਰ ਜਿਹਤੋਂ ਮਰਜ਼ੀ ਹੈਲਪ ਲੈ ਲਓ, ਇੱਕ ਨਾ ਇੱਕ ਦਿਨ ਤੁਹਾਨੂੰ ਨੀਚਾ ਦਿਖਾਊਗਾ, ਤੁਹਾਨੂੰ ਮਿਹਣੇ ਦੇਊਗਾ, ਮੈਂ ਤੁਹਾਡੇ ਨਾਲ ਐਂ ਕੀਤਾ, ਮੈਂ ਤੁਹਾਡੇ ਲਈ ਐਂ ਕੀਤਾ, ਤੁਹਾਡਾ ਮੈਂ ਟਪਾਇਆ, ਤੁਹਾਨੂੰ ਆਹ ਦਿੱਤਾ, ਤੁਹਾਨੂੰ ਕੋਈ ਸਿਆਣਦਾ ਨਹੀਂ ਸੀ। ਹਾਲਾਂਕਿ ਭਾਵੇਂ ਕੋਈ ਰਿਸ਼ਤੇਦਾਰ ਤੁਹਾਨੂੰ ਵਿਆਜੂ ਪੈਸੇ ਦਿੰਦਾ, ਫਿਰ ਵੀ ਤੁਹਾਨੂੰ ਉਹਦੀਆਂ ਗੱਲਾਂ ਸੁਣਨੀਆਂ ਪੈਣਗੀਆਂ। ਇਹ ਦੁਨੀਆਂਦਾਰੀ ਹੈ। ਜੋ ਬੰਦਾ ਕਿਸੇ 'ਤੇ ਜ਼ੁਲਮ ਕਰਦਾ ਨਾ, ਉਹਨੂੰ ਜ਼ੁਲਮ ਇੱਕ ਦਿਨ ਖੁਦ ਵੀ ਸਹਿਣੇ ਪੈਂਦੇ ਆ। ਇਹ ਇਹ ਤਾਂ ਮੈਂ ਦੇਖ ਚੁੱਕੀ ਹਾਂ, ਸਭ ਦੇਖ ਰਹੀ ਹਾਂ ਵੀ ਜੋ ਕਿਸੇ ਨਾਲ ਕਰਦਾ ਉਹ ਭਰਦਾ ਜ਼ਰੂਰ ਹੈ। ਸਮਾਂ ਜ਼ਰੂਰ ਲੱਗ ਜਾਂਦਾ, ਪਰ ਜਿਹੜੇ ਬੰਦੇ ਨੇ ਸਬਰ ਕੀਤਾ ਹੁੰਦਾ ਉਹਦਾ ਸਬਰ ਉਹਨੂੰ ਬਰਬਾਦ ਕਰ ਦਿੰਦਾ ਅਤੇ ਸਬਰ ਕਰਨ ਵਾਲੇ ਨੂੰ ਪਰਮਾਤਮਾ ਤਾਂਹ ਚੱਕ ਲੈਂਦਾ। ਪਰ ਇਹ ਦੁਨੀਆ ਸਮਝਦੀ ਨਹੀਂ, ਜਿੰਨਾ ਮਰਜ਼ੀ ਤੁਸੀਂ ਸਮਝਾ ਲਓ, ਕੋਈ ਨਹੀਂ ਸਮਝਦਾ। ਪਰ ਮੈਂ ਦੁਨੀਆ 'ਚ ਹੁਣ ਜਿਉਂ-ਜਿਉਂ ਮੈਂ ਚੈਨਲ ਬਣਾਇਆ, ਜਿਉਂ-ਜਿਉਂ ਮੈਂ ਲੋਕਾਂ ਨਾਲ ਗੱਲਾਂ ਕਰਦੀ ਹਾਂ, ਜਿਉਂ ਮੈਂ ਲੋਕਾਂ ਨੂੰ ਮਿਲਦੀ ਹਾਂ, ਮੈਨੂੰ ਨਵੇਂ ਨਵੇਂ ਲੋਕ ਮਿਲਦੇ ਆ, ਉਦੋਂ ਮੈਨੂੰ ਪਤਾ ਲੱਗਦਾ ਵੀ ਦੁਨੀਆ ਦੁਖੀ ਵੀ ਬਹੁਤ ਹੈ, ਬਹੁਤ ਦੁਖੀ ਦੁਨੀਆ, ਬਟ ਬਟ ਕੋਈ ਵਿਚਾਰਾ ਬੋਲ ਕੇ ਨਹੀਂ ਸੁਣਾਉਂਦਾ। ਕਿਸੇ ਨੂੰ ਛੇੜ ਲਾ ਮੈਂ, ਕਈ ਭੈਣਾਂ ਇਹੋ ਜਿਹੀਆਂ ਵੀ ਜਿਨ੍ਹਾਂ ਕੋਲੇ ਮੈਂ ਥੋੜ੍ਹੀ ਜਿਹੀ ਗੱਲ ਕਰ ਲਾਂ, ਉਹਨਾਂ ਦੀ ਵੀ ਫਿਰ ਰੋਣ ਨਹੀਂ ਸਾਂਭਦੀ, ਉਹ ਵੀ ਵਿੱਚੇ ਵਿੱਚ ਜ਼ਿੰਦਗੀ ਕੱਟ ਰਹੀਆਂ ਹੁੰਦੀਆਂ ਵਿਚਾਰੀਆਂ। ਮੇਰੀ ਆਪ ਦੀ ਪੰਤਾਲੀ ਸਾਲ ਦੀ ਉਮਰ ਹੋ ਚੱਲੀ ਹੈ, ਮੈਨੂੰ ਨਹੀਂ ਸੀ ਪਤਾ ਲੱਗ ਰਿਹਾ ਵੀ ਜ਼ਿੰਦਗੀ ਹੁੰਦੀ ਕੀ ਹੈ। ਉਹ ਸਿਆਣੇ ਸੱਚ ਕਹਿੰਦੇ, ਜਿੰਨੇ ਮਰਜ਼ੀ ਬਦਾਮ ਖਾ ਲਓ, ਅਕਲ ਕਦੇ ਨਹੀਂ ਆਉਂਦੀ। ਅਤੇ ਅਕਲ ਕਦੋਂ ਆਉਂਦੀ ਹੈ? ਜਦੋਂ ਤੁਹਾਨੂੰ ਠੋਕਰਾਂ ਵੱਜਦੀਆਂ। ਜਿਹੜੀ ਪੜ੍ਹਾਈ ਤੁਸੀਂ ਲੋਕਾਂ ਦੀਆਂ ਠੋਕਰਾਂ ਤੋਂ ਸਿੱਖਦੇ ਹੋ ਨਾ, ਇਹ ਪੜ੍ਹਾਈ ਸਕੂਲਾਂ 'ਚ ਤਾਂ ਪੜ੍ਹਾਈ ਨਹੀਂ ਜਾਂਦੀ ਆਪਾਂ ਨੂੰ ਵੀ ਆਪਾਂ ਸਿੱਖ ਲਈਏ ਵੀ ਕੀ ਦੁਨੀਆ 'ਚ ਆਪਾਂ ਕਿਵੇਂ ਤਿਆਰ ਹੋਣਾ। ਜਿਵੇਂ ਇੱਕ ਆਰਮੀ ਵਾਲੇ ਜਵਾਨ ਨੂੰ ਤਿਆਰ ਕੀਤਾ ਜਾਂਦਾ ਯੁੱਧ ਲਈ ਵੀ ਤੂੰ ਆਹ ਲੜਾਈਆਂ ਲੜਨੀਆਂ, ਤੂੰ ਐਂ ਲੜਨਾ, ਤੂੰ ਐਂ ਮੋਰਚੇ 'ਚ ਲੜਨਾ, ਤੂੰ ਐਂ ਆਪਣੀ ਬੱਚਤ ਕਰਨੀ ਹੈ। ਕਮ ਸੇ ਕਮ ਉਹਨੂੰ ਨੌਲੇਜ ਤਾਂ ਹੁੰਦੀ ਹੈ ਨਾ ਵੀ ਮੈਂ ਇੱਥੇ ਬੱਚਤ ਕਰਨੀ ਹੈ, ਮੈਂ ਐਵੇਂ ਜਾਣਾ, ਮੈਂ ਐਵੇਂ ਟੱਪਣਾ, ਕਰੋਸਿੰਗ ਕਰਨੀ ਹੈ। ਆਪਾਂ ਨੂੰ ਕੀ ਅਕਲ ਹੁੰਦੀ ਹੈ ਵਿਚਾਰਿਆਂ ਨੂੰ? ਮੰਨ ਲਓ ਕਿਸੇ ਕੁੜੀ ਦਾ ਅਠਾਰਾਂ ਸਾਲ ਦੀ ਦਾ ਚੱਕ ਕੇ ਵਿਆਹ ਕਰ ਦਿੰਦਾ ਵਿਚਾਰੀ ਦਾ, ਉਹਨੂੰ ਪਤਾ ਕੀ ਹੁੰਦਾ ਜ਼ਿੰਦਗੀ ਚੀਜ਼ ਕੀ ਹੁੰਦੀ ਹੈ। ਜਿਹੜਾ ਉਹਦਾ ਵਿਚਾਰੀ ਦਾ ਖਾਣ ਖੇਡਣ ਦਾ ਟਾਈਮ ਹੁੰਦਾ, ਉਹਨਾਂ ਚੀਜ਼ਾਂ 'ਚ ਉਹਨੂੰ ਐਂ ਪਤਾ ਲੱਗ ਜਾਂਦਾ ਵੀ ਦੁੱਖ ਸੁੱਖ ਕੀ ਹੁੰਦਾ, ਆਪਣੇ ਬੇਗਾਨੇ ਕੀ ਹੁੰਦੇ ਆ, ਤਿਰਸਕਾਰ ਕੀ ਹੁੰਦਾ।
ਸੋ ਇਹਨਾਂ ਗੱਲਾਂ ਨੂੰ ਪਲੀਜ਼ ਸਮਝਿਆ ਕਰੋ, ਦੁੱਖ ਦੇਣਾ ਕਿਸੇ ਨੂੰ ਬੰਦ ਕਰ ਦਿਓ। ਜੋ ਵੀ ਕਿਸੇ ਨੂੰ ਦੁੱਖ ਦੇਣ ਦੀ ਕੋਸ਼ਿਸ਼ ਕਰਦਾ ਨਾ, ਆਪਣੇ ਆਪ ਨੂੰ ਰੱਬ ਨਾ ਸਮਝਿਆ ਕਰੋ। ਰੱਬ ਤੁਸੀਂ ਹੈ ਨਹੀਂ, ਰੱਬ ਉੱਪਰ ਹੈ। ਕਿਸੇ ਦੇ ਸਬਰ ਦਾ ਇੰਨਾ ਇਮਤਿਹਾਨ ਨਾ ਲਿਆ ਕਰੋ ਕਿ ਕਿਸੇ ਦਾ ਸਬਰ ਤੁਹਾਨੂੰ ਲੈ ਕੇ ਬਹਿ ਜੇ, ਕਿਉਂਕਿ ਠੀਕ ਆ, ਕੁਛ ਲੋਕ ਸਬਰ ਕਰ ਜਾਂਦੇ ਜੇ ਵਿੱਚੇ ਵਿੱਚ ਵੀ ਜ਼ਿੰਦਗੀ ਕੱਟ ਜਾਂਦੇ ਆ। ਪਰ ਇਹ ਗੱਲ ਧਿਆਨ 'ਚ ਰੱਖਿਓ, ਜੋ ਕਿਸੇ 'ਤੇ ਜ਼ੁਲਮ ਕਰਦਾ ਨਾ, ਜਾਣਾ ਉਹਨੇ ਵੀ ਇਸ ਜੱਗ ਤੋਂ, ਰਹਿਣਾ ਕਿਸੇ ਨੇ ਨਹੀਂ ਗਾ। ਕਿਸੇ ਨੂੰ ਇੰਨੇ ਦੁੱਖ ਕਦੇ ਦਿਓ ਨਾ, ਦਿਓ ਨਾ ਵੀ ਤੁਹਾਨੂੰ ਮਰਨ ਵੇਲੇ ਉਹ ਦੁੱਖ ਤੰਗ ਕਰਨ। ਨੰਬਰ ਇੱਕ, ਕਿਸੇ ਦੀਆਂ ਭਾਵਨਾਵਾਂ ਨਾਲ ਤਾਂ ਜਮੀ ਨਾ ਖੇਡੋ। ਕੋਈ ਬੰਦਾ ਸਾਫ਼ ਦਿਲ ਆ, ਸਹੀ ਆ ਵਿਚਾਰਾ, ਤੁਹਾਡੇ ਨਾਲ ਸਹੀ ਰਹਿ ਰਿਹਾ, ਤੇ ਬਿਲਕੁਲ ਵੀ ਉਹਦੇ ਨਾਲ ਊਚ ਨੀਚ ਨਾ ਕਰੋ ਅਤੇ ਉਹਨੂੰ ਕਮਲਾ ਨਾ ਸਮਝੋ। ਉਹ ਕਮਲਾ ਨਹੀਂ ਹੁੰਦਾ, ਉਹ ਕੁਛ ਸਮੇਂ ਕਰਕੇ, ਉਹ ਕਿਸੇ ਵਕਤਾਂ ਕਰਕੇ ਚੁੱਪ ਹੁੰਦਾ ਅਤੇ ਜਾਂ ਉਹਨੂੰ ਉਹਦੇ ਘਰ ਦੇ ਹਾਲਾਤ ਚੁੱਪ ਕਰਾ ਦਿੰਦੇ ਅਤੇ ਜਾਂ ਉਹਨੂੰ ਉਹਦੀ ਤੰਗੀ ਚੁੱਪ ਕਰਾ ਦਿੰਦੀ ਆ। ਮਾੜਾ ਨਹੀਂ ਹੁੰਦਾ, ਪਤਾ ਉਹਨੂੰ ਵੀ ਸਾਰਾ ਹੁੰਦਾ। ਪਰ ਕਹਿੰਦੇ ਹੁੰਦੇ ਨਾ, ਵਕਤ ਇਹੋ ਜਿਹੀ ਚੀਜ਼ ਹੈ ਜਿਹੜਾ ਬੰਦੇ ਨੂੰ ਸਭ ਕੁਛ ਸਿਖਾ ਜਾਂਦਾ ਅਤੇ ਪੜ੍ਹਾਈਆਂ ਵੀ ਪੜ੍ਹਾ ਜਾਂਦਾ ਜੋ ਆਪਾਂ ਕਦੇ ਪੜ੍ਹੀਆਂ ਨਹੀਂ ਹੁੰਦੀਆਂ। ਲੋਕਾਂ ਦੇ ਚਿਹਰੇ ਪੜ੍ਹਨੇ ਵੀ ਬੰਦਾ ਸਿੱਖ ਜਾਂਦਾ, ਇਹੋ ਜਿਹੀ ਪੜ੍ਹਾਈ ਕਰਾ ਜਾਂਦਾ ਵਕਤ। ਚਿਹਰਾ ਪੜ੍ਹ ਲੈਂਦੇ ਆਪਾਂ ਵੀ ਫਲਾਨਾ ਬੰਦਾ ਆਪਣੇ ਲਈ ਕੀ ਕਰ ਰਿਹਾ, ਕੀ ਸੋਚ ਰਿਹਾ। ਕਹਿੰਦੇ ਨਹੀਂ ਹੁੰਦੇ, ਕਿਸੇ ਨੂੰ ਤੁਸੀਂ ਇੰਨੀ ਇੱਜ਼ਤ ਦਿਓਗੇ ਤਾਂ ਅਗਲਾ ਇੰਨੀ ਦਿੰਦਾ। ਅਤੇ ਪਰ ਜੇ ਤੁਸੀਂ ਕਿਸੇ ਕੋਈ ਬੰਦਾ ਤੁਹਾਨੂੰ ਇੱਜ਼ਤ ਦੇ ਰਿਹਾ ਅਤੇ ਤੁਸੀਂ ਉਹਨੂੰ ਬੇਵਕੂਫ ਸਮਝ ਰਹੇ ਹੋ, ਇਹ ਉਹ ਬੇਵਕੂਫ ਨਹੀਂ ਹੈਗਾ, ਬੇਵਕੂਫ ਤੁਸੀਂ ਹੋ ਜਿਹੜਾ ਕਿਸੇ ਦੀ ਸੱਚੀ ਕਦਰ ਨੂੰ ਸਮਝ ਨਹੀਂ ਸਕਦੇ, ਕਿਸੇ ਦੀ ਸਹੀ ਆਤਮਾ ਨੂੰ ਪਛਾਣ ਨਹੀਂ ਸਕਦੇ। ਬੇ ਮਤਲਬ ਬੇਵਕੂਫ ਤੁਸੀਂ ਹੋ, ਅਗਲਾ ਨਹੀਂ ਹੈਗਾ ਗਾ। ਅਗਲੇ ਨੇ ਤਾਂ ਤੁਹਾਨੂੰ ਇੱਜ਼ਤ ਦਿੱਤੀ ਹੈ, ਉਹਨੇ ਤਾਂ ਸੋਚਿਆ ਵੀ ਰੱਬ ਦਾ ਬਣਾਇਆ ਬੰਦਾ ਜਾਂ ਦੁਨੀਆ, ਆਪਾਂ ਇਹਨੂੰ ਇੱਜ਼ਤ ਦੇਈਏ। ਮੈਂ ਕਹਿੰਦੀ ਹਾਂ, ਬੰਦਾ ਕਦੇ ਮਾੜਾ ਨਹੀਂ ਹੁੰਦਾ, ਉਹਨੂੰ ਹਾਲਾਤ ਬਣਾਉਂਦੇ ਆ। ਕਦੇ ਕੋਈ ਜੰਮਦਾ ਮਾੜਾ ਨਹੀਂ ਜੰਮਦਾ। ਕਿਸੇ ਮਾਂ ਪਿਓ ਦੇ ਘਰੇ ਕੋਈ ਬੱਚਾ, ਬੇਟੀ, ਬੇਟਾ ਕੋਈ ਮਾੜੇ ਨਹੀਂ ਜੰਮਦੇ ਹੁੰਦੇ, ਉਹਨੂੰ ਹਾਲਾਤ ਮਾੜਾ ਬਣਾ ਦਿੰਦੇ ਆ। ਮੰਨ ਲਓ ਗਲੀ ਦੇ ਵਿੱਚ ਇੱਕ ਕੁੱਤੇ ਨੂੰ ਹਜ਼ਾਰਾਂ ਕੁੱਤੇ ਚੁੰਬੜ ਜਾਣ, ਢਾਹ ਲੈਣ ਵਿਚਾਰੇ ਨੂੰ, ਉਹਦੀ ਕੀ ਪੁਗ ਪੁੱਗਤ ਹੈ? ਉਹ ਇੱਕ ਰੌਲਾ ਹੀ ਪਾਊਗਾ ਉਹ ਵਿਚਾਰਾ, ਚੂੰ ਚੂੰ ਕਰੂਗਾ, ਕਿਉਂਕਿ ਇੰਨੇ ਕੁੱਤਿਆਂ ਮੂਹਰੇ ਉਹਦੀ ਫਾਲ ਨਹੀਂ ਪੁੱਗਦੀ। ਸੇਮ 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 ਕਈ ਵਾਰੀ ਇੱਕ ਇਨਸਾਨ ਦੀ ਵੀ ਹਾਲਾਤ ਸੇਮ ਹੋ ਜਾਂਦੇ ਆ। ਜਦੋਂ ਸਾਰੇ ਉਹਦੇ ਮਗਰ ਪੈ ਜਾਂਦੇ ਆ, ਵਿਚਾਰਾ ਉਹ ਹਾਲਾਤਾਂ ਮੂਹਰੇ ਹਾਰ ਜਾਂਦਾ। ਉਹਨੂੰ ਐਂ ਲੱਗਦਾ ਵੀ ਯਾਰ ਮੈਂ ਡਿੱਗ ਚੁੱਕਿਆ, ਟੁੱਟ ਚੁੱਕਿਆ, ਮੈਂ ਹੁਣ ਇੱਥੋਂ ਨਿਕਲ ਨਹੀਂ ਸਕਦਾ। ਪਰ ਮੈਂ ਤੁਹਾਨੂੰ ਫਿਰ ਵੀ ਕਹਿਣਾ ਚਾਹੁੰਦੀ ਹਾਂ, ਜ਼ਿੰਦਗੀ 'ਚ ਸਭ ਕੁਝ ਝੱਲ ਲਓ, ਸਭ ਕੁਝ ਝੱਲੀ ਜਾਓ, ਤੰਗੀਆਂ ਫੰਗੀਆਂ ਰੱਬ ਦੀਆਂ ਦਿੱਤੀਆਂ, ਸਭ ਪਰਮਾਤਮਾ ਦੀਆਂ ਦਿੱਤੀਆਂ, ਉਹਨੇ ਦੇਣਾ, ਉਹਨੇ ਖੋਹਣਾ। ਕਦੋਂ ਤੁਹਾਡੇ ਕੋਲੇ ਪੈਸਾ ਆ ਜਾਣਾ ਕੁਛ ਨਹੀਂ ਪਤਾ, ਕਦੋਂ ਚੱਲ ਜਾਣਾ ਕੁਛ ਨਹੀਂ ਪਤਾ, ਕਿਉਂਕਿ ਰੱਬ ਦੇ ਰੰਗ ਨਿਆਰੇ ਹੈ, ਕੋਈ ਨਹੀਂ ਸਮਝ ਸਕਦਾ ਰੱਬ ਦੇ ਰੰਗਾਂ ਨੂੰ। ਸੋ ਪੈਸੇ ਦਾ ਤਾਂ ਮਾਣ ਜਮੀ ਨਾ ਕਰਿਆ ਕਰੋ, ਪੈਸੇ ਦਾ ਪਤਾ ਨਹੀਂ ਰੱਬ ਤੁਹਾਡਾ ਕਦੋਂ ਕਿੱਥੇ ਲਵਾ ਦੇ। ਲੱਖਾਂ ਲੁੱਖਾਂ ਨਹੀਂ ਖੜ੍ਹਦੇ ਹੁਣ ਤਾਂ, ਰੱਬ ਰੋਗ ਹੀ ਇਹੋ ਜਿਹੇ ਲਾਉਂਦਾ। ਪੰਜਾਹ ਪੰਜਾਹ ਲੱਖ 'ਤੇ ਇਲਾਜ ਵਗ ਗਏ, ਕੌਣ ਕਰਾ ਲੂਗਾ? ਜੇ ਕਿਸੇ ਨੇ ਪੰਜਾਹ ਲੱਖ ਜੋੜਿਆ ਤਾਂ ਉਹਦੇ ਕੀ ਕੰਮ? ਥੋੜ੍ਹਾ ਕਮਾ ਲਓ, ਥੋੜ੍ਹਾ ਖਾ ਲਓ, ਪਰ ਕਿਸੇ ਦੀਆਂ ਬਦਦੁਆਵਾਂ ਨਾ ਲਓ। ਕਦੇ ਕਿਸੇ ਦਾ ਖੂਨ ਚੂਸ ਕੇ ਕੋਈ ਚੀਜ਼ ਨਾ ਲਓ, ਕਿਸੇ ਨੂੰ ਤੰਗ ਕਰਕੇ ਆਪਦੀਆਂ ਖੁਸ਼ੀਆਂ ਨਾ ਮਨਾਓ।
ਕਿਸੇ ਦਾ ਖੋਹ ਕੇ ਆਪਦੇ ਘਰੇ ਨਾ ਲਿਆਓ। ਆਪਦਾ ਕਮਾਓ, ਆਪਦਾ ਖਾਓ, ਥੋੜ੍ਹਾ ਖਾਓ, ਸੰਤੁਸ਼ਟੀ ਮਿਲਦੀ ਹੈ ਉਹਦੇ ਵਿੱਚ ਤੁਹਾਨੂੰ, ਇਹ ਗੱਲ ਯਾਦ ਰੱਖਿਓ। ਜੋ ਬੰਦਾ ਮਿਹਨਤ ਕਰਕੇ ਖਾਂਦਾ, ਮਿਹਨਤ ਕਰਕੇ ਕਮਾਉਂਦਾ, ਆਪਣੇ ਦਸੇ ਨਹੁੰਆਂ ਦੀ ਕਿਰਤ ਨਾਲ ਕਰਦਾ, ਚਾਹੇ ਦੁਨੀਆ ਜੋ, ਦੇਖੋ ਦੁਨੀਆ ਨੂੰ ਤੁਸੀਂ ਜਿੱਤ ਨਹੀਂ ਸਕਦੇ। ਦੁਨੀਆ ਜੇ ਤੁਸੀਂ ਇਸ ਚੱਕਰ 'ਚ ਪਾਉਂਗੇ ਨਾ ਵੀ ਦੁਨੀਆ ਸਾਨੂੰ ਚੰਗਾ ਕਹੂ, ਕਦੇ ਨਹੀਂ ਕਹਿੰਦੀ, ਕੋਈ ਨਹੀਂ ਕਹਿੰਦਾ ਤੁਹਾਨੂੰ ਚੰਗਾ। ਮੈਂ ਵਾਰ-ਵਾਰ ਇੱਕੋ ਗੱਲ ਕਹਿਣੀ ਆ ਵੀ ਤੁਸੀਂ ਰੱਬ ਦੀ ਰਜ਼ਾ 'ਚ ਵਿੱਚ ਚੰਗੇ ਹੋਣੇ ਚਾਹੀਦੇ ਹੋ। ਲੋਕਾਂ ਤੋਂ ਤੁਸੀਂ ਲੈਣਾ ਕੀ ਹੈ? ਤੁਹਾਨੂੰ ਕੋਈ ਬੁਲਾਉਂਦਾ ਤਾਂ ਬੁਲਾ ਲਓ, ਨਹੀਂ ਅਗਲੇ ਨੂੰ ਸਰਦਾ ਤੁਸੀਂ ਸਾਰੋ। ਅੱਧੀਆਂ ਬੀਬੀਆਂ ਤਾਂ ਵਿਚਾਰੀਆਂ ਐਂ ਘੁੱਟ ਘੁੱਟ ਮਰੀ ਜਾਂਦੀਆਂ ਵੀ ਫਲਾਨਾ ਮੈਨੂੰ ਬੁਲਾਉਂਦਾ ਨਹੀਂ, ਫਲਾਣੇ ਨੇ ਫਲਾਣੇ ਲਈ ਮੈਂ ਐਂ ਕੀਤਾ, ਉਹ ਮੈਨੂੰ ਚੰਗਾ ਨਹੀਂ ਸਮਝਦੇ। ਵੀਰੇ ਇਹ ਗੱਲਾਂ ਭੁੱਲ ਜਾਓ, ਤੁਸੀਂ ਜੋ ਕੀਤਾ ਰੱਬ 'ਤੇ ਛੱਡ ਦਿਓ, ਤੁਹਾਨੂੰ ਫਲ ਜ਼ਰੂਰ ਮਿਲੂਗਾ। ਜੇ ਤੁਸੀਂ ਕਿਸੇ ਦਾ ਭਲਾ ਕੀਤਾ ਨਾ, ਤੁਹਾਡੇ ਨਾਲ ਅਗਲਾ ਮਾੜਾ ਕਰ ਰਿਹਾ ਤਾਂ ਉਹ ਰੱਬ 'ਤੇ ਛੱਡ ਦਿਓ, ਇੱਕ ਦਿਨ ਤੁਹਾਨੂੰ ਉਹਦਾ ਫਲ ਮਿਲਣਾ ਹੀ ਮਿਲਣਾ ਅਤੇ ਤੁਹਾਡੇ ਨਾਲ ਧੋਖਾ ਕਰਨ ਵਾਲੇ ਨੂੰ ਵੀ ਸਜ਼ਾ ਮਿਲਣੀ ਹੀ ਮਿਲਣੀ ਹੈ। ਸਾਰਾ ਕੁਛ ਰੱਬ 'ਤੇ ਛੱਡ ਦਿਆ ਕਰੋ, ਜ਼ਿਆਦਾ ਆਪਦੇ ਆਪ 'ਤੇ ਨਾ ਲਿਆਇਆ ਕਰੋ ਗੱਲਾਂ ਵੀ ਮੈਂ ਕਰ ਲੈਂਦਾ, ਮੈਂ ਕਰ ਲੈਂਦਾ, ਮੈਂ ਚੰਗਾ ਹੁੰਦਾ ਐਂ ਕਰ ਲੈਂਦਾ, ਮੈਂ ਚੰਗਾ ਹੁੰਦਾ ਉੱਥੇ ਐਂ। ਤੁਸੀਂ ਕੁਛ ਨਹੀਂ ਕਰ ਸਕਦੇ, ਤੁਹਾਡੇ ਹੱਥ 'ਚ ਕੁਛ ਨਹੀਂ। ਕੁਛ ਕੁ ਰੱਬ 'ਤੇ ਛੱਡ ਦਿਆ ਕਰੋ। ਪਰਮਾਤਮਾ ਹੈਗਾ, ਮੇਰਾ ਵਿਸ਼ਵਾਸ ਹੈ, ਮੈਂ ਪਰਮਾਤਮਾ ਨੂੰ ਨੇੜੇ ਤੋਂ ਦੇਖਿਆ ਹੋਇਆ ਹੈਗਾ ਉਹ। ਜੇ ਤੁਸੀਂ ਸੱਚੇ ਹੋ ਨਾ, ਤੁਹਾਡੀ ਨਿਹਚਾ ਸੱਚੀ ਹੈ ਅਤੇ ਪਰਮਾਤਮਾ ਤੁਹਾਡੇ ਨਾਲ ਖੜ੍ਹਦਾ ਅਤੇ ਤੁਹਾਨੂੰ ਤੰਗ ਕਰਨ ਵਾਲਿਆਂ ਦੇ ਵੀ ਮੂੰਹ ਮੋੜ ਦਿੰਦਾ। ਰੱਬ ਦੇ ਮੂੰਹ ਮੋੜੇ ਹੋਣ ਨਾ ਅਤੇ ਲੋਕ ਝਾਕਦੇ ਨਹੀਂ ਫਿਰ। ਪਰਮਾਤਮਾ 'ਤੇ ਵਿਸ਼ਵਾਸ ਰੱਖੋ, ਰੱਬ ਤੋਂ ਵੱਡਾ ਇੱਥੇ ਕੁਛ ਨਹੀਂ। ਲੋਕਾਂ ਮੂਹਰੇ ਨਾ ਝੁਕੋ, ਜਿੰਨਾ ਤੁਸੀਂ ਲੋਕਾਂ ਦੀਆਂ ਮਿੰਨਤਾਂ ਕੱਢਦੇ ਹੋ ਨਾ, ਰੱਬ ਦਾ ਨਾਮ ਲੈ ਕੇ ਉਹਨੂੰ ਧਿਆ ਲਿਆ ਕਰੋ ਵੀ ਮੇਰਾ ਕੰਮ ਅੜ ਗਿਆ ਅਤੇ ਕੱਢ ਕੱਢਦਾ ਉਹ ਅੜੇ ਕੰਮ ਕੱਢਦਾ, ਐਸੀ ਗੱਲ ਨਹੀਂ ਵੀ ਕੱਢਦਾ ਨਹੀਂ, ਸੁਣਦਾ, ਬੜੀ ਨੇੜੇ ਹੋ ਕੇ ਸੁਣਦਾ, ਸਾਡੇ ਕੰਮ ਕਰਦਾ ਉਹ। ਅਸੀਂ ਪਹਿਲਾਂ ਇਨਸਾਨਾਂ ਦੇ ਬਹੁਤ ਤੱਕ ਹਾੜੇ ਕੱਢੇ ਸੀ, ਸਾਡੀ ਮਦਦ ਕਰੋ, ਹੈਲਪ ਕਰੋ, ਸਾਨੂੰ ਇਹਦੀ ਲੋੜ ਆ, ਇਹਦੀ ਲੋੜ ਆ। ਅਗਲਾ ਹੱਸਦਾ ਸੀ, ਮਦਦ ਤਾਂ ਕਿਹਨੇ ਕਰਨੀ ਸੀ, ਅਗਲਾ ਹੱਸ ਲੈਂਦਾ ਸੀ। ਕਿਉਂਕਿ ਮਾੜੇ ਬੰਦੇ ਨੂੰ ਅਗਲਾ ਬੇਵਕੂਫ ਸਮਝਦਾ, ਉਹਨੂੰ ਲੱਗਦਾ ਵੀ ਇਹਨੂੰ ਤਾਂ ਕਬੀਲਦਾਰੀ ਚਲਾਉਣ ਦਾ ਹੀ ਨਹੀਂ ਪਤਾ, ਇਹ ਤਾਂ ਬੰਦੇ ਹੀ ਨਹੀਂ ਕਿਸੇ ਕੰਮ ਦਾ, ਜਾਂ ਇਹਨੂੰ ਤਾਂ ਪਤਾ ਹੀ ਨਹੀਂ, ਇਹ ਤਾਂ ਬੇਅਕਲ ਹੈ। ਬੰਦਾ ਬੇਅਕਲ ਬਣ ਜਾਂਦਾ ਜਦੋਂ ਬੰਦੇ 'ਤੇ ਤੰਗੀ ਹੁੰਦੀ ਹੈ, ਅਤੇ ਉਹ ਬੰਦਾ ਦਿਮਾਗ ਵਾਲਾ ਬਣ ਜਾਂਦਾ ਜਿਹਦੇ ਕੋਲ ਦੋ ਪੈਸੇ ਹੁੰਦੇ ਆ। ਸੋ ਲੋਕਾਂ ਦੀਆਂ ਮਿੰਨਤਾਂ ਨਾ ਕੱਢੋ, ਪਰਮਾਤਮਾ ਨੂੰ ਯਾਦ ਕਰਿਆ ਕਰੋ। ਕੱਢਦਾ ਜਿਹਨੇ ਤੁਹਾਨੂੰ ਦੁਨੀਆ 'ਤੇ ਭੇਜਿਆ, ਤੁਹਾਡੇ ਕੰਮ ਕਿਉਂ ਨਹੀਂ ਕਰੂਗਾ? ਅਰਦਾਸ ਕਰਿਆ ਕਰੋ ਉਹਦੇ ਅੱਗੇ ਵੀ ਰੱਬਾ ਮੇਰਾ ਕੰਮ ਅੜ ਗਿਆ, ਮੇਰੇ ਕੰਮ ਕੱਢ, ਮੈਂ ਜਾਂ ਭੁੱਖਾ ਬੈਠਾ ਜਾਂ ਮੇਰੇ ਕੋਲੇ ਹੈ ਨਹੀਂ, ਮੇਰਾ ਹੱਥ ਨਹੀਂ ਪੈਂਦਾ। ਆਪੇ ਲਿਆਉਂਦਾ ਉਹ ਬਲ ਪਾ ਕੇ, ਫਿਰ ਬਲ ਪਾ ਕੇ ਚੱਲ ਕੇ ਬੰਦਾ ਤੁਹਾਡੇ ਕੋਲੇ ਆਉਂਦਾ, ਤੁਹਾਡੇ ਅੜੇ ਕੰਮ ਰੱਬ ਕੱਢਦਾ। ਇਹ ਮੇਰਾ ਮੰਨਣਾ। ਆਪਾਂ ਜ਼ਿੰਦਗੀ 'ਤੇ ਬਹੁਤ ਕੁਛ ਹੰਢਾਇਆ, ਬਹੁਤ ਆਪਣੇ ਬਿਮਾਰੀਆਂ ਝੱਲੀਆਂ, ਬਹੁਤ ਆਪਰੇਸ਼ਨ ਝੱਲੇ ਆ, ਪਰ ਕਿਸੇ ਨੂੰ ਕਦੇ ਸਵਾਲ ਨਹੀਂ ਪਾਇਆ ਵੀ ਮੇਰਾ ਆਪਰੇਸ਼ਨ ਹੋਇਆ ਜਾਂ ਮੇਰੀ ਹੈਲਪ ਕਰ ਦਿਓ ਜਾਂ ਮੈਨੂੰ ਮੇਰੀ ਕੇਅਰ ਹੀ ਕਰ ਦਿਓ। ਨਹੀਂ, ਉਹ ਰੱਬ 'ਤੇ ਸੁੱਟ ਕੇ ਪੈ ਜਾਣਾ ਸੀ ਚੁੱਪ ਕਰਕੇ ਵੀ ਰੱਬਾ ਤੇਰੀ ਮਰਜ਼ੀ ਆ, ਲਿਜਾਣਾ ਲੈ ਜਾ, ਪਰ ਪਰਮਾਤਮਾ ਮੈਨੂੰ ਕਿਸੇ ਮੂਹਰੇ ਨੀਵਾਂ ਨਾ ਕਰ, ਜਦੋਂ ਮਰਜ਼ੀ ਲੈ ਜੀਂ, ਤੇਰੀ ਦੁਨੀਆ ਤੋਂ ਜਾਣਾ ਤਾਂ ਹੈਗਾ ਇੱਕ ਦਿਨ, ਇਹ ਗੱਲ ਸੱਚ ਹੈ, ਪਰ ਵਾਹਿਗੁਰੂ ਮੈਂ ਨੀਵਾਂ ਨਹੀਂ ਹੋਣਾ ਕਿਸੇ ਮੂਹਰੇ, ਮੈਨੂੰ ਕਰੀ ਨਾ, ਮੈਂ ਬਹੁਤ ਝੱਲ ਲਏ ਦੁੱਖ। ਅਤੇ ਪਰਮਾਤਮਾ ਫਿਰ ਆਪ ਹੀ ਖੜ੍ਹ ਜਾਂਦਾ ਆ ਕੇ। ਇਹੋ ਜਿਹੇ ਬੰਦੇ ਮਿਲ ਜਾਂਦੇ ਜਿਨ੍ਹਾਂ ਨੂੰ ਤੁਸੀਂ ਜਾਣਦੇ ਤੱਕ ਨਹੀਂ ਹੁੰਦੇ ਅਤੇ ਉਹ ਲੋਕ ਤੁਹਾਡੀ ਬਹੁਤ ਰਿਸਪੈਕਟ ਕਰਦੇ ਆ, ਬਹੁਤ ਵਧੀਆ ਚਾਹੁੰਦੇ ਆ ਤੁਹਾਨੂੰ। ਸੋ ਮੇਰੀ ਵੀਡੀਓ 'ਤੇ ਕਮੈਂਟ ਕਰਦੇ ਨੇ, ਨਾਮ ਭੁੱਲ ਜਾਂਦੀ ਹਾਂ।
ਹਰਜੀਤ ਕੌਰ ਭੈਣ, ਸਰਬਜੀਤ ਭੈਣ, ਅਮਰਜੀਤ ਭੈਣ, ਨਿਰਲੇਪ ਕੌਰ ਭੈਣ, ਇੱਕ ਬੇਟੀ ਮੈਸੇਜ ਕਰਦੀ ਹੈ, ਮੈਨੂੰ ਬਹੁਤ ਵਧੀਆ ਲੱਗਦਾ। ਅਤੇ ਇੱਕ ਮੈਂ ਦੋ ਤਿੰਨ ਨਾਮ ਹੋਰ ਅੱਜ ਪੜ੍ਹੇ ਸੀ ਮੇਰੇ, ਸੌਰੀ ਮੈਂ ਦਿਮਾਗ 'ਚੋਂ ਨਿਕਲ ਜਾਂਦਾ, ਹੁਣ ਮੈਂ ਡਾਇਰੀ 'ਤੇ ਲਿਖਿਆ ਕਰੂੰਗੀ। ਅਤੇ ਪਤਾ ਨਹੀਂ ਗਗਨ ਮਾਨ ਕਿਸੇ, ਸ਼ਾਇਦ ਪਤਾ ਨਹੀਂ ਕੀ ਗਗਨ ਸਿੰਘ ਸੀ ਸ਼ਾਇਦ, ਇਹੋ ਜਿਹਾ ਕੋਈ ਨਾਮ ਸੀਗਾ। ਬਾਕੀ ਮੈਂ ਅਗਲੀ ਵੀਡੀਓ 'ਚ ਲਿਖੂੰਗੀ ਨਾਮ, ਸਾਰਿਆਂ ਦੇ ਨਾਮ ਲਿਖ ਲਿਆ ਕਰੂੰਗੀ ਵੀ ਵੀ ਆਹ ਭੈਣ ਭਰਾ ਮੈਨੂੰ ਯਾਦ ਕਰਦੇ ਆ, ਮੇਰਾ ਸਾਥ ਦਿੰਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਤੇ ਭੈਣ ਇੱਕ ਮਨਦੀਪ ਭੈਣ ਜੀ ਨੇ, ਇੱਕ ਸਰਬਜੀਤ ਭੈਣ ਜੀ ਤਲਵੰਡੀ ਤੋਂ ਨੇ, ਅਤੇ ਇੱਕ ਪਤਾ ਨਹੀਂ ਅੱਜ ਕੀ ਰਣਜੋਤ ਸਿੰਘ, ਪਤਾ ਨਹੀਂ ਗਗਨ ਸਿੰਘ, ਮੈਂ ਭੁੱਲ ਗਈ, ਉਹ ਮੈਂ ਦੁਬਾਰੇ ਮੈਸੇਜ ਪੜੂੰਗੀ। ਸੋ ਮੈਥੋਂ ਕੋਈ ਵੀ ਵੀਡੀਓ ਬਣਾਉਣ 'ਚ ਗੁਸਤਾਖੀ ਹੋ ਜਾਂਦੀ ਹੈ, ਗਲਤੀ ਹੋ ਜਾਂਦੀ ਹੈ ਤਾਂ ਪਲੀਜ਼ ਮਾਫ ਕਰਿਆ ਕਰੋ। ਮੈਂ ਕਦੇ ਸੋਚ ਸਮਝ ਕੇ ਕੁਛ ਨਹੀਂ ਬੋਲਦੀ, ਮੇਰਾ ਰੱਬ ਜਾਣਦਾ। ਜੋ ਦੇਖਦੀ ਹੁੰਦੀ ਹਾਂ ਨਾ, ਜੋ ਹੰਢਾਈਆਂ ਹੁੰਦੀਆਂ, ਉਹ ਚੀਜ਼ਾਂ ਮੇਰੇ ਮੂੰਹ 'ਚੋਂ ਫਿਰ ਆਪਣੇ ਆਪ ਆ ਜਾਂਦੀਆਂ, ਜੋ ਮੈਂ ਦੇਖਿਆ ਹੁੰਦਾ, ਜੋ ਝੱਲਿਆ ਹੁੰਦਾ। ਸੋ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਮੈਂ ਤੁਹਾਡੇ ਨਾਲ ਜਮਾਂ ਸੱਚੀਆਂ ਗੱਲਾਂ ਕਰਦੀ ਹਾਂ, ਹੱਡ ਬੀਤੀਆਂ ਕਰਦੀ ਹਾਂ, ਲੋਕਾਂ ਦੀਆਂ ਸੁਣੀਆਂ ਨਹੀਂ। ਸੋ ਤੁਸੀਂ ਮੇਰਾ ਬਹੁਤ ਸਾਥ ਦੇ ਰਹੇ ਹੋ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਸੋ ਮੇਰੀ ਲਾਸਟ ਗੱਲ ਵੀ ਤੁਹਾਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਪਲੀਜ਼ ਕਿਸੇ ਨੂੰ ਦੁੱਖ ਨਾ ਦਿਆ ਕਰੋ। ਜਦੋਂ ਤੁਸੀਂ ਦੁੱਖ ਦਿੰਦੇ ਹੋ ਨਾ, ਅਗਲੇ ਦੀਆਂ ਜਿਹੜੀਆਂ ਦਿਲ ਚੋਂ ਨਿਕਲਦੀਆਂ, ਤੁਸੀਂ ਉਹਦਾ ਅੰਦਾਜ਼ਾ ਵੀ ਲਾ ਨਹੀਂ ਸਕਦੇ, ਉਹ ਲੈ ਡੁੱਬਦੀਆਂ ਬੰਦੇ ਨੂੰ। ਸੋ ਪਲੀਜ਼ ਜੇ ਆਪਾਂ ਕਿਸੇ ਨੂੰ ਸੁੱਖ ਨਹੀਂ ਨਾ ਦੇ ਸਕਦੇ ਤਾਂ ਆਪਾਂ ਦੁੱਖ ਦੇਣ ਦੇ ਵੀ ਹੱਕਦਾਰ ਹੈ ਨਹੀਂ। ਜੇ ਆਪਾਂ ਕਿਸੇ ਦਾ ਭਲਾ ਨਹੀਂ ਨਾ ਕਰ ਸਕਦੇ, ਪਲੀਜ਼ ਬੁਰਾ ਵੀ ਨਾ ਕਰਿਆ ਕਰੋ। ਅਤੇ ਰਾਹ ਜਾਂਦੇ ਬੰਦੇ ਨੂੰ ਕਿਸੇ ਨੂੰ ਵੀ ਹੱਸ ਕੇ ਛੇੜਿਆ ਨਾ ਕਰੋ, ਪਤਾ ਨਹੀਂ ਉਹ ਬੰਦਾ ਕਿਹੜੇ ਹਾਲਾਤਾਂ 'ਚ ਜਾਂਦਾ ਹੁੰਦਾ ਅਤੇ ਕੀ ਉਹਦੇ ਦਿਮਾਗ 'ਚ ਚੱਲ ਰਿਹਾ ਹੁੰਦਾ ਅਤੇ ਕਿਹੜੀਆਂ ਕੰਡੀਸ਼ਨਾਂ 'ਚੋਂ ਗੁਜ਼ਰ ਰਿਹਾ ਹੁੰਦਾ। ਖਾਸ ਕਰਕੇ ਰਾਹ ਜਾਂਦਾ ਬੰਦਾ ਜਦੋਂ ਕੋਈ ਜਾਂਦਾ ਹੋਵੇ ਨਾ, ਚਾਹੇ ਉਹ ਖੁਸ਼ੀ ਦੇ ਕੰਮ ਜਾਂਦਾ ਚਾਹੇ ਗਮੀ, ਜਮਾਂ ਉਹਨੂੰ ਉਹਨੂੰ ਟੋਕਾ ਰੋਕੀ ਜਮਾਂ ਨਾ ਕਰਿਆ ਕਰੋ। ਅਤੇ ਕੋਈ ਮੈਨੂੰ ਖੁਦ ਨੂੰ ਨਹੀਂ ਚੰਗਾ ਲੱਗਦਾ ਵੀ ਤੁਸੀਂ ਘਰੋਂ ਜਾਂਦੇ ਹੋ, ਤੁਹਾਨੂੰ ਕੋਈ ਟੋਕਾ ਰੋਕੀ ਕਰੇ, ਕਿੱਥੇ ਜਾਂਦਾ, ਕਿੱਥੋਂ ਆਇਆ, ਕੀ ਕਰਨ ਜਾਂਦਾ, ਇਹ ਬਿਲਕੁਲ ਨਾ ਕਰਿਆ ਕਰੋ। ਮਨ ਬਣਾ ਲਓ, ਆਦਤ ਬਣਾ ਲਓ, ਵੈਸੇ ਹੀ ਤੁਹਾਡੀ ਆਦਤ ਬਣ ਜਾਣੀ ਹੈ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਆਪਣੇ ਘਰੇ ਸਦਾ ਖੁਸ਼ ਰਹੋ।